ਲੈ ਮੈਨੂੰ ਰਾਣੀ ਕੇ ਘਰੇ ਜਾਣ ਦੇ ਹੁਣ, ਦੇਖਦੀ ਨੂੰ ਸੱਸ ਕੀ ਕਰਦੀਆਂ ਹੈਗੀਆਂ, ਇਕੱਠੀਆਂ ਬੈਠੀਆਂ ਕਿ ਕੀ ਕਰਦੀਆਂ।
ਝੁੱਗਾ ਪਾਉਂਦੇ ਹੁੰਦੇ ਨੇਗੇ।
ਕੁੜਾ ਰਾਣੀ ਘਰੇ ਆਏ?
ਘਰੇ ਆ ਭੈਣੇ, ਆ ਜਾ।
ਕੀ ਬਣਾਈ ਜਾਂਦੀ ਹੋ?
ਕੁਛ ਨਹੀਂ ਬਣਾਉਂਦੀ ਆ, ਜਵਾਕ ਦੇ ਕੱਪੜੇ ਪਾਉਂਦੀ ਸੀਗੀ। ਬਹਿ ਜਾ। ਹੋਰ ਕਿਵੇਂ ਆ?
ਕੀ ਕਰਦੇ ਹੋ ਦਾਦੀ ਪੋਤਾ?
ਠੀਕ ਠੀਕ ਰਹਿੰਦੇ ਆ?
ਠੀਕ ਹੈ, ਵਧੀਆ।
ਚੱਲ ਵਧੀਆ।
ਤੇ ਵਹੁਟੀ ਕਰਦੀ ਹੈ?
ਕਿਰਨਾ ਬੋਟੀ ਉਹ ਫਿਰਦੀ ਆ ਗਈ। ਕੀ ਕਰੀ ਜਾਂਦੀ ਨੇ ਕਿਰਨਾ? ਆ ਜਾ, ਲੈ ਲੈ ਜਾ ਤੇ ਕੱਪੜੇ ਜੇ ਲਾਹੇ ਨੇ ਜਿਹੜੇ ਗਿੱਲੇ ਜਿਹੇ ਨੇਗੇ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ।
ਕਿਵੇਂ ਹੋ?
ਠੀਕ ਹੈ, ਵਧੀਆ।
ਲੈ ਮੈਂ ਲੈ ਜਾਂਦੀ ਆ ਤਾਂ।
ਨਹੀਂ, ਠੀਕ ਠਾਕ, ਵਧੀਆ।
ਐਂ ਕਰ, ਅੱਜ ਆਪਾਂ ਕੀ ਬਣਾਈਏ?
ਹਾਂ।
ਹੂੰ
ਅੱਜ ਚੌਲ ਬਣਾਉਣੇ ਆ ਕਿ ਕੁਛ ਹੋਰ?
ਦੇਖ ਲੈ ਹਨਾ, ਭੁੱਖ ਜੀ ਲੱਗੀ ਪਈ ਆ, ਦੁਪਹਿਰਾ ਹੋਇਆ ਪਿਆ ਗਾ।
ਹਮ, ਨਹੀਂ ਸੇਵੀਆਂ ਹੀ ਪਈਆਂ ਲੂਣ ਮਿਰਚ ਵਾਲੀਆਂ ਉਹ ਬਣਾ ਹਾਂ,
ਜਾਂ ਉਹ ਬਣਾ ਲੈਨੇ ਆਗੇ ਹਨਾ, ਟਮਾਟਰ ਟਮੂਟਰ ਜੇ ਪਾ ਕੇ ਵਧੀਆ। ਜਾਂ ਚੱਕ ਕੇ ਲਿਆ ਫਿਰ ਆਲੂ ਗੰਢੇ ਜੇ, ਟਮਾਟਰ ਚੱਕ ਲਿਆ।
ਮੈਂ ਲਿਆ ਦਿੰਦੀ ਹਾਂ, ਕੋਈ ਨਾ ਚੀਰ ਕੇ।
ਹਾਂ, ਚੀਰ ਦਿੰਨੇ ਆ ਬੈਠੇ ਬੈਠੇ।
ਠੀਕ ਹੈ।
ਤੇਰੀ ਤਾਈ ਨੂੰ ਚਾਹ ਬਣਾ ਦਿੰਦੀ।
ਬਣਾ ਦੇ।
ਚਾਹ ਪੀ ਕੇ ਆਈ ਹਾਂ ਮੈਂ ਤਾਂ, ਕਾਸੇ ਲੋੜ ਮੈਂ ਤਾਂ ਊਂ ਆ ਗਈ ਬੈਠੀ ਬੈਠੀ, ਮੈਂ ਕਰਨਾ ਕੋਲ ਕੋਲ ਜਾ ਕੇ ਆਉਂਦੀ ਹਾਂ, ਰਾਣੀ ਦਾ ਪਤਾ ਲੈਣੀ ਆ ਕੀ ਕਰਦੀ ਹੈ ਮੈਂ ਕਿਹਾ।
ਚੱਲ ਕੋਈ ਨਾ, ਫਿਰ ਕੀ ਹੋ ਗਿਆ, ਆ ਗਈ। ਕਰਨਾ ਤਾਂ ਕੀ ਹੈਗਾ, ਬਸ ਆਈ ਨੀ ਘਰੇ ਜਵਾਕ ਨਾਲ ਹੀ ਨੀ ਕੰਮ ਲੋਟ ਆਉਂਦੇ।
ਕੱਲੀ ਜੀ ਪਈ ਸੀਗੀ, ਜੀ ਜਾਨ ਲੱਗਿਆ ਗਾ, ਸਾਡੀਆਂ ਕਿਹੜਾ ਬੂਹਾਂ ਕੋਲੇ ਪੈਂਦੀਆਂ।
ਤੁਹਾਡੇ ਬੂਹਾਂ ਦਾ ਤਾਂ ਮੈਨੂੰ ਪਤਾ ਹੈਗਾ।
ਹੋਰ ਤੁਹਾਡੇ ਓਡੀ ਕਮਰਿਆਂ 'ਚ ਰਹਿੰਦੀਆਂ।
ਆ ਲੈ ਮੰਮੀ ਚੀਰ ਦੋ।
ਹੋਰ ਉਹਨਾਂ ਦਾ ਮੈਨੂੰ ਪਤਾ।
ਤੁਸੀਂ ਤਾਂ ਹੁਣ ਨੂੰਹ ਸੱਸ ਬਣ ਇਕੱਠੀਆਂ ਰਹਿੰਦੇ ਹੋ, ਵਧੀਆ।
ਹਾਂ, ਕਦੇ ਭਾਈ ਫਿਰ ਅਸੀਂ ਤਾਂ ਆਈ ਆਗਾ, ਕੱਲੀ ਕੱਲੀ ਦਾ ਕਿੱਥੇ ਜੀ ਲੱਗਦਾ, ਲੱਗਦਾ ਕਿਤੇ ਕੱਲੇ ਕੱਲੇ ਦਾ ਜੀ।
ਹਾਂ, ਤੇ ਹੋਰ ਉਹ ਤਾਂ ਕੱਲੀਆਂ ਕੱਲੀਆਂ ਐਸੀ ਛੱਡੀ ਬੈਠੀਆਂ ਅੱਡੋ ਅੱਡੀ।
ਸੁਭਾਅ ਹੁੰਦੇ ਨੇ ਅੱਡੋ ਅੱਡੀ, ਮਤੇ ਹੁੰਦੇ ਨੇ ਆਪਣੇ ਹਨਾ।
ਹਾਂ ਲੈ, ਐਸੀਆਂ ਤੋਂ ਬਿਨਾਂ ਪੈਂਦੀਆਂ ਨੀ ਆ, ਕੀ ਕਰਗੇ ਫਿਰ ਹੁਣ।
ਹਾਂ, ਤੇ ਨਾ ਅਸੀਂ ਤਾਂ ਭਾਈ ਐਂ ਇਕੱਠੀਆਂ ਹੀ ਰਹਿੰਦੇ, ਫੇਰ ਹੀ ਜੀ ਲੱਗਦਾ ਗਾ।
ਹੋਰ ਮੈਂ ਕਿਹਾ ਪਤਾ ਲੈ ਕੇ ਆਉਣੀ ਆ ਕੀ ਕਰਦੀ ਆ ਰਾਣੀ, ਮੈਂ ਕਿਹਾ।
ਮੈਂ ਤਾਂ ਬਸ ਹੁਣ ਆਏ ਇਹਨੂੰ ਉਹ ਕਹਤੇ, ਮੈਂ ਕਿਹਾ ਦੁਪਹਿਰੇ ਤੜਕੇ ਉਨੀਆਂ ਕੀ ਰੋਟੀਆਂ ਬਣਾ ਲਈ, ਮੈਂ ਕਿਹਾ ਦੁਪਹਿਰੇ ਕੋਈ ਚੀਜ਼ ਬਣਾ ਲਿਆ ਕਰਾਂਗੇ, ਮੈਂ ਕਿਹਾ ਕੋਈ ਚੌਲ ਬਣਾ ਲਏ ਕਦੇ, ਕੋਈ ਆਹ ਸੇਵੀਆਂ ਜਿਹੇ ਬਣਾ ਲਏ।
ਹਾਂ, ਹੋਰ ਸਾਡੇ ਤਾਂ ਇਹ ਜਿਹਾ ਕੁਛ ਵੀ ਨੀ ਕਰਦੀਆਂ ਵੀ ਐ ਬਣਾ ਕੇ ਖਾ ਲੈਣ, ਨਾ ਹੋਰ ਕੋਈ ਖਾ ਲੈ।
ਫੇਰ ਲਾਲਚ ਕਰਦੀਆਂ ਹੋਣਗੀਆਂ ਪੈਣ ਦਾ, ਏਸੀਆਂ ਥੱਲੇ ਵੜਨ ਦਾ।
ਹਾਂ, ਉਹ ਛੋਟੀ ਐਸੀ ਛੱਡੀ ਬੈਠੀ ਹੈ, ਵੱਡੀ ਐਸੀ ਛੱਡੀ ਬੈਠੀ ਹੈ ਲੈ।
ਫੇਰ ਲੈ
ਏਸੀ ਦਾ ਤਾਂ ਸਾਡੇ ਵੀ ਲੱਗਿਆ ਗਾ ਹੁਣ, ਅੱਜ ਤਾਂ ਕੋਈ ਨੀ, ਤਾਂ ਇਕੱਠੇ ਇੱਕ ਥਾਂ ਤੇ ਬਹਿ ਜਾਂਦੇ ਹਾਂ ਕਮਰੇ 'ਚ।
ਨਾ ਨਾ, ਸਾਡੀਆਂ ਤਾਂ ਅੱਡੋ ਅੱਡੀ ਪੈਂਦੀਆਂ ਪੁੱਤ।
ਅੱਛਾ।
ਚੰਗਾ ਫਿਰ ਹੁਣ ਰਾਣੀ ਮੈਂ ਜਾਨੀ ਆ।
ਬਹਿ ਜਾ ਤਾਂ ਖਾ ਕੇ ਵਗ ਜੀ ਭੈਣੇ, ਫੇਰ ਕੀ ਹੁੰਦਾ, ਹੁਣ ਬਣਾ ਲੈਨੇ ਹੈਗੇ।
ਨਾ ਫੇਰ ਮੋਚਰ ਲੱਗੂਗਾ, ਫੇਰ ਆ ਜਾਊਂਗੀ ਮੈਂ।
ਹੈਂ,
ਫੇਰ ਆਖਣਗੀਆਂ ਦੁਪਹਿਰੇ ਦੁਪਹਿਰੇ ਪਤਾ ਨੀ ਕਿੱਧਰ ਵਗ ਗਈ, ਕੌਲੇ ਕਿੱਛਣ ਵਗ ਗਈ।
ਨਹੀਂ ਲੱਗਦਾ ਤਾਈ ਚਿਰ। ਲੈ ਤਾਂ ਹੁਣ ਵੜ ਜਾਂਦੀ ਦਸ ਮਿੰਟਾਂ 'ਚ।
ਮੇਰੇ ਮੈਨੂੰ ਆਏ ਵੀ ਬੋਲਦੇ ਨੇ ਤਾਂ ਕੌਲੇ ਕਿੱਛਣ ਵਗ ਗਈ ਆਖਣਗੇ।
ਚੱਲ ਭਾਈ ਉਹ ਤਾਂ ਫਿਰ ਤੇਰੇ ਘਰ ਦਾ ਤੈਨੂੰ ਪਤਾ ਹਨਾ।
ਹੋਰ ਹਾਂ, ਫੇਰ ਜਿੱਦੇ ਆਈ ਉਹਦੇ ਖਾ ਜੂੰਗੀ।
ਹਾਂ ਚੱਲ ਕੋਈ ਨਾ, ਤੇਰੀ ਮਰਜ਼ੀ। ਚੱਲ
ਲੈ, ਇਕੱਠੀਆਂ ਬੈਠੀਆਂ ਹੀ ਆ ਨੂੰਹ ਸੱਸ, ਇਹਨਾਂ ਦੇ ਸਿੱਟਾਂ ਮੈਂ ਅੱਗ।
ਉਹ ਵੀ ਗੱਲ ਦੇ ਜੱਕ ਦੇ ਨੇ ਜੇ ਕਹਿੰਦੇ ਬਣਾ ਕੇ ਜੇ ਨਹੀਂ ਕਹਿੰਦੇ।
ਇਹ ਤਾਂ ਕੀ ਬਹਿ ਜਾਣਗੀਆਂ ਇਕੱਠੀਆਂ ਇਹ।
ਲੈ ਕੁੜੇ, ਕਰਨਾ ਕੋਲ ਜਾਵਾਂ, ਕਰਨਾ ਕੱਲੀ ਅੱਜ ਤਾਂ। ਅੱਜ ਲਾਵਾਂ ਇਹਦੇ ਦੋ ਉਂਗਲਾਂ ਹੀ ਲੋਟ ਆਉਂਦੀ ਹੈਗੀ। ਕਰਨਾ।
ਤਾਈ ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ, ਕੀ ਕਰੀ ਜਾਂਦੀ ਹੈ?
ਕਿਵੇਂ ਆ?
ਠੀਕ ਹੈ ਮੈਂ ਤਾਂ।
ਮੈਂ ਤਾਂ ਭਾਂਡੇ ਜਿਹੇ ਮਾਂਜ ਕੇ ਹਟੀ ਸੀਗੀ।
ਤੇਰੇ ਮੰਮਾ?
ਮੇਰੀ ਮੰਮੀ ਹੋਰੇ ਮੰਡੀ ਗਏ ਹੋਏ ਸੀਗੇ ਦਵਾਈ ਲੈਣ।
ਅੱਛਾ, ਦਵਾਈ ਲੈਣ ਗਈ ਹੈ।
ਹਾਂ, ਜਾੜ ਜੀ ਨਾਲ ਬਾਹਲੀ ਦਰਦ ਹੋ ਰਹੀ ਸੀਗੀ ਤੇ ਮੰਮੀ ਕਹੀ ਮੈਂ ਦਵਾਈ ਲੈ ਆਉਣੀ ਆ ਕਹਿੰਦੀ ਜਾ ਕੇ।
ਅੱਛਾ, ਫੇਰ ਕੱਲੀ ਦੇ ਸਿਰ ਤੇ ਆ ਨਾ ਕੰਮ ਤੇਰਾ।
ਹੋਰ ਬਸ।
ਕੰਮ ਵੀ ਬਾਹਲਾ ਹੈ ਹਨਾ, ਤੇਰੀ ਮਾਂ ਤਾਂ ਕਰਦੀ ਨੀ, ਤੇਰੀ ਸੱਸ ਥੋੜੀ ਟਲਦੀ ਰਹਿੰਦੀ।
ਨਾ ਤਾਂ ਟਾਲਦੀ ਤਾਂ ਹੈ ਨੀ, ਉਹਦੇ ਨਾਲ ਹੁੰਦਾ ਜਿੰਨਾ ਵਿਚਾਰੀ ਕਰਾਈ ਆਉਂਦੀ ਹੈ ਨਾਲ ਤਾਂ ਮੇਰੇ ਕੰਮ ਤਾਂ ਸਾਰੀ ਕਰਾਉਂਦੀ ਹੈਗੀ।
ਹਾਂ। ਹਮ,
ਹੋਰ ਤੜਕੇ ਤੋਂ ਲੈ ਕੇ ਆਥਣ ਤੱਕ ਜਿੰਨਾ ਕੁ ਹੁੰਦਾ ਉਹ ਵੀ ਨਾਲ ਸਾਰੀ ਕਰਾਉਂਦੀ ਹੈ ਮੇਰੇ ਹੁਣ।
ਹਮ।
ਕੱਲੀ ਤਾਂ ਮੈਂ ਕਰਦੀ ਨੀ ਹੈਗੀ ਕੰਮ ਤਾਂ, ਮੁੰਡੇ ਨੂੰ ਵੀ ਸੰਭਾਲਦੀ ਹੈ ਨਾਲ ਮੁੰਡੇ।
ਨਹੀਂ ਆਏ ਵੀ ਫਿਰ ਕੱਲੀ ਦੇ ਸਿਰ ਤੇ ਫਿਰ ਉਹ ਹੋ ਜਾਂਦਾ ਨਾ।
ਹੋਰ ਮੁੰਡੇ ਨੂੰ ਵੀ ਸੰਭਾਲਦੀ ਹੈ, ਚੱਕੀ ਤੁਰੀ ਫਿਰਦੀ ਹੈਗੀ। ਹੋਰ ਮੁੰਡਾ ਵੀ ਸਾਰਾ ਮੰਮੀ ਕੋਲ ਹੀ ਰਹਿੰਦਾ ਸਾਰਾ ਦਿਨ।
ਹਾਂ, ਆਏ ਤਾਂ ਹੁਣ ਜਵਾਕ ਤੇ ਚੱਕਾਂਗੇ ਫੇਰ ਹੀ ਕੰਮ ਹੁੰਦਾ ਹੈ।
ਹਾਂ, ਹੋਰ ਹੁਣ ਇੱਕ ਜਣਾ ਤਾਂ ਫਿਰ ਉਸੇ ਤੇ ਹੀ ਰਹਿੰਦਾ ਹੈਗਾ, ਇੱਕ ਜਣਾ ਫਿਰ ਕੰਮ ਕਰੂ, ਇੱਕ ਜਣਾ ਫਿਰ ਜਵਾਕ ਨੂੰ ਚੱਕੂਗਾ ਹੁਣ।
ਹਾਂ ਹਾਂ, ਗੋ ਥੋੜਾ ਜਿਹਾ ਤੂੰ ਵੀ ਆਪਦੀ ਦੇਹ ਰੱਖਿਆ ਕਰ, ਟਾਲ ਮਟੋਲੇ ਜੇ ਕਰਿਆ ਕਰ ਕੰਮ ਕਰਦੀ।
ਹਾਂ। ਆਹ ਤਾਂ ਇੱਕ ਹੀ ਆ, ਕੰਮ ਤਾਂ ਹੁਣ ਕਰਨੀ ਆ ਤਾਂ ਹੁਣ ਆਪਦੇ ਕਰਮ ਹੁੰਦੇ ਆ ਕੰਮ ਤਾਂ ਕੰਮ ਨਾਲ ਤਾਂ ਕੀ ਹੁੰਦਾ।
ਨਹੀਂ ਤਾਂ ਵੀ ਸਾਡੇ ਤਾਂ ਹੁਣ ਉਹੀ ਗੱਲ ਦੋਨਾਂ ਦਾ ਦਰਾਣੀ ਜਠਾਣੀ ਤੇ ਇੱਕ ਹੈ।
ਹੂੰ।
ਤੇ ਉਹ ਇੱਕ ਦੂਜੇ ਨੂੰ ਪੁੱਛ ਕੇ ਉਹ ਕਰਦੀਆਂ ਗੱਲ।
ਅੱਛਾ, ਉਹ ਤਾਂ ਹੀ ਆਇਆ ਆਪੋ ਆਪਦੇ ਘਰ ਦਾ ਉਹ ਹੁੰਦਾ ਹੈ ਨਾ ਹਰੇਕ।
ਹਾਂ, ਤੂੰ ਵੀ ਥੋੜੀ ਜਿਹੀ ਦੇਹ ਆਪਦੀ ਰੱਖਿਆ ਕਰ ਵਧੀਆ, ਟਾਲ ਮਟੋਲੇ ਜੇ ਕਰੇਗਾ, ਮੇਰਾ ਆਹ ਦੁਖਦਾ ਹੈ, ਮੇਰਾ ਆਹ ਦੁਖਦਾ ਹੈ।
ਚੱਲ ਤਾਂ ਜਦੋਂ ਦੁਖਦਾ ਹੁੰਦਾ ਉਹ ਤਾਂ ਆਪ ਹੀ ਪੈ ਜਾਂਦੇ ਆ। ਮੈਂ ਮੰਮੀ ਨੂੰ ਕਹਿੰਦੀ ਮੰਮੀ ਮੇਰਾ ਆਹ ਦੁਖਦਾ ਮੈਂ ਪੈ ਜਾ, ਮੰਮੀ ਕਹਿੰਦੀ ਪੈ ਜਾ ਗੋਲੀ ਲੈ ਕੇ।
ਹਾਂ, ਉਹ ਫਿਰ ਆਏ ਆਪੇ ਕਰ ਲਿਆ ਕਰੂਗੀ, ਹੁਣ ਇਹੋ ਜਿਹੀ ਤਾਂ ਪਈ ਹੈ ਵਧੀਆ ਹੁਣ ਕੋਈ।
ਨਾ ਉਹ ਤਾਂ ਕਰ ਹੀ ਲੈਂਦੀ ਐ, ਉਹ ਕਿਹੜਾ ਕਰਦੀ ਨੀ ਹੈਗੀ।
ਹੂੰ, ਘੋੜੇ ਵਰਗੀ ਪਈ ਆ, ਉਹਨੂੰ ਕੀ ਹੋਇਆ?
ਤੇ ਘੋੜੇ ਵਰਗੀ ਤਾਂ ਪਈ ਆ ਤਾਈ, ਆਏ ਨੀ ਹੈਗਾ ਉਹਦਾ ਵਿਚਾਰੇ ਦਾ ਇੰਨਾ ਕੁਛ ਦੁਖਦਾ ਹੈਗਾ, ਮੈਂ ਵੀ ਨੀ ਕਹਿੰਦੀ ਹੈਗੀ, ਪਰ ਉਹ ਵੀ ਮੇਰੇ ਨਾਲ ਸਾਰੀ ਕਰਾਉਂਦੀ ਆ।
ਹੂੰ। ਨਹੀਂ ਚੱਲ ਦੁਖਦਾ ਤਾਂ ਹੈਗਾ ਗਾ ਵੀ ਐਂ ਚੱਲ ਫਿਰ ਵੀ ਟਾਲ ਮਟੋਲੇ ਜੇ ਕਰਦਾ ਫਿਰੇ ਬੰਦਾ, ਜਿਹੜਾ ਅਗਲਾ ਆਪੇ ਕਰਨ ਲੱਗੇ।
ਹੂੰ। ਆਮ ਟੋਲ ਤਾਂ ਹੀ ਐ ਹੁੰਦਾ ਜਿੰਨਾ ਚਿਰ ਵੀ ਆਪਦਾ ਕੁਛ ਦੁਖਦਾ ਹੁੰਦਾ ਮੇਰਾ ਮੰਮੀ ਮੈਂ- ਮੈਨੂੰ ਆਪ ਕਹਿੰਦੀ ਹੈ ਮੰਮੀ ਵੀ ਲੈ ਤੂੰ ਪੈ ਜਾ ਮੈਂ ਕਰ ਲੈਂਦੀ ਆ ਕੰਮ ਭਾਈ।
ਹਾਂ, ਉਹ ਮੈਂ ਵੀ ਮੈਂ ਕਿਹਾ ਹੁਣ ਮੈਂ ਜਾ ਕੇ ਆਉਣੀ ਆ, ਮੈਂ ਕਿਹਾ ਰਾਣੀ ਮਿੰਨੀ ਇੱਧਰ, ਮੈਂ ਕਿਹਾ ਉਹ ਅੱਜ ਮੰਡੀ ਗਈ ਹੈ ਫਿਰ।
ਹਾਂ, ਐ ਤਾਂ ਮੇਰੀ ਮੰਮੀ ਬਾਹਲੀ ਵਧੀਆ ਹੈ। ਹੂੰ। ਅੱਛਾ। ਹਾਂ, ਮੰਮੀ ਤਾਂ ਮੰਡੀ ਗਈ ਹੋਈ ਸੀਗੀ ਤਾਈ, ਹੁਣ ਦੇਖੋ ਕਿੰਨੇ ਕੁ ਵਜੇ ਆਊਗੀ ਹੁਣ। ਦੋ ਵਾਲੀ ਵਾਸਤੇ।
ਉਹ ਦਵਾਈ ਦਵਾਈ ਲੈਣ ਬਾਗੀ ਹੋਊਗੀ।
ਹਾਂ, ਦਵਾਈ ਲੈਣ ਗਈ ਸੀਗੀ।
ਤੇ ਚੱਲ ਹੁਣ ਆਏਂ ਮੇਰੀ ਗੱਲ ਪੱਲੇ ਬੰਨ੍ਹ ਲਈ, ਐਂ ਕਰੀ।
ਚੱਲ ਕੋਈ ਨੀ ਤਾਈ, ਦੇਖਾਂਗੇ।
ਹੋਰ ਐਂ ਕਰੀ ਬਸ।
ਦੇਖੂੰਗੀ। ਕੋਈ ਨੀ।
ਤੇ ਮੈਂ ਹੀ ਆਈ ਸੀ, ਮੈਂ ਤਾਂ ਮੈਂ ਕਿਹਾ ਚੱਲ ਮੈਂ ਜਾ ਕੇ ਆਉਣੀ ਆ।
ਅੱਛਾ, ਬਹਿ ਤਾਈ, ਚਾਹ ਬਣਾ ਲੈਣੀ ਆ।
ਨਾ ਨਾ, ਚਾਹ ਤਾਂ ਬਸ ਮੈਂ ਕਰੀ ਜਾਂਦੀਆਂ ਸੀਗੀਆਂ, ਮੈਂ ਕਿਹਾ ਕੇਰਾਂ ਮੈਂ ਗੇੜਾ ਕੱਟਿਆ ਵਾਂ।
ਅੱਛਾ, ਫਿਰ ਤੂੰ ਹੀ ਆ ਗਈ ਗੇੜਾ ਮਾਰਨ।
ਹੋਰ ਜਿੰਨੇ ਚਿਰ ਮੈਂ ਗੇੜਾ ਨਾ ਖਾਵਾਂ ਫਿਰ ਉਹਨਾਂ ਚਿਰ ਮੈਨੂੰ ਰੋਟੀ ਹਾਜ਼ਮ ਹੀ ਨਹੀਂ ਹੁੰਦੀ ਮੇਰੇ।
ਹੂੰ, ਤੂੰ ਤਾਂ ਉਵੇਂ ਆਉਂਦੀ ਰਹਿੰਦੀ ਆ ਸਾਡੇ ਵੱਲ।
ਹੋਰ ਐਂ ਹੈਗਾ।
ਹੂੰ। ਚੱਲ ਫੇਰ ਆ ਜੀ, ਚੱਲ ਤਾਈ ਫਿਰ ਮੰਮੀ ਆ ਗਈ।
ਤੇ ਹਾਂ ਗੱਲ ਮੇਰੀ ਪੱਲੇ। ਹਾਂ, ਠੀਕ ਹੈ, ਚੰਗਾ।
ਚੰਗਾ ਚੱਲ।
ਸੂਸ ਨਹੀਂ ਜੀ ਭੈੜੀ ਹੈ ਜੀ, ਕੋਈ ਗੱਲ ਦਾ ਅਸਰ ਕਰੇ ਲੈ। ਸੱਸ ਦੀ ਬਣਦੀ ਹੈ ਕਿ ਉਹ ਵੀ ਕਰਦੀ ਹੈ ਵਿਚਾਰੀ। ਵਿਚਾਰੀ ਕਾਹਦੇ ਨਾਲ ਆ ਉਹ ਕੰਮ 'ਚ ਦੱਬੀ ਹੋਵੇ, ਉਹਨੂੰ ਪਤਾ ਲੱਗੇ ਕੋਈ ਆਨਾ ਬਹਾਨਾ ਲਾਵੇ।
ਤੈਨੂੰ ਫੇਰ ਪਤਾ ਲੱਗੂਗਾ ਜਦੋਂ ਕੱਲੀ ਠੱਠ ਹੋਈ ਤੂੰ।
ਚੀਜੀ ਖਾਊਗਾ ਮੇਰਾ ਪੁੱਤ ਹੈ, ਚੀਜ਼ੀਆਂ ਖਾਊਗਾ।
ਕੀ ਕਰੀ ਜਾਂਦੀਆਂ ਰਾਣੀਆਂ, ਕੀ ਕਰਦੀਆਂ ਐ?
ਕੁਛ ਨਹੀਂ ਕਰਦੀ ਭੈਣੇ, ਆ ਜਾ। ਆ ਮੁੰਡੇ ਨੂੰ ਸੇਬ ਜਾਂ ਚੀਰ ਕੇ ਦਿੰਦੀ ਤੀਗੀ, ਮੈਂ ਕਿਹਾ ਚੱਲ।
ਮੰਡੀਆਂ ਮੰਡੀਆਂ ਆਈ, ਸੇਬ ਲੈ ਕੇ ਆਈ ਆ ਤੇਰੀ ਦਾਦੀ ਤੈਨੂੰ?
ਹੋਰ ਮੈਂ ਕਿਹਾ ਚੱਲ ਜਵਾਕ ਖਾ ਲੂਗਾ ਦਾਦੀ।
ਹਾਂ,
ਹਾਂ, ਸਿੱਲ ਕੇ ਦਿੰਨੀ ਆ ਪੁੱਤ, ਸਿੱਲ ਕੇ ਦਿੰਨੀ ਆ ਇਹਦੇ।
ਤੇ ਹੋਰ ਲਿਆਈ ਦਵਾਈ?
ਹਾਂ, ਲਿਆਈ ਦਵਾਈ ਤਾਂ ਮੈਂ।
ਦਵਾਈ ਲੈਣ ਗਈ ਸੀ?
ਹਾਂ, ਹੋਰ ਬਾਹਲੇ ਜਾੜਾਂ ਜਿਹੇ ਦੁਖੀ ਜਾਂਦੇ ਤੇ ਮੈਂ ਕਿਹਾ ਚੱਲ ਦਵਾਈ ਲੈ ਆਵਾਂ।
ਫੇਰ ਦਵਾਈਆਂ ਤੇ ਗੱਡੀ ਆ ਬਸ ਹੁਣ ਤਾਂ।
ਹੋਰ ਮੁੰਡੇ ਨਾਲ ਬਾਗੀ ਤੀਗੀ ਤੇ ਮੈਂ ਕਿਹਾ ਚੱਲ ਉਹਨੇ ਬੱਸ ਚੜਾ।
ਹਮ, ਆਈ ਸੀ ਮੈਂ ਵੀ, ਉਹ ਮੈਂ ਕਿਹਾ ਚੱਲ ਮੈਂ ਗੇੜਾ ਮਾਰ ਕੇ ਆਉਣੀ ਆ, ਇੱਕ ਅੱਧਾ ਗੇੜਾ ਨਾ ਮਾਰਾਂ ਫੇਰ ਉਹਨਾਂ ਚਿਰ ਠੀਕ ਨਹੀਂ ਹੁੰਦੀ।
ਅੱਛਾ, ਚੱਲ ਤੇਰਾ ਵੀ ਨੀ ਘਰੇ ਕੱਲੀ ਦਾ ਜੀ ਲੱਗਦਾ ਹੈਗਾ ਜੇ ਤਾਂ ਹੁਣ ਤੈਨੂੰ।
ਤੇ ਹੋਰ ਬਹੂ ਤੁਹਾਡੀ ਸੁੱਤੀ ਕੂਕ ਪਈ।
ਅੱਛਾ, ਕੰਮ ਕੁੰਮ ਕਰਕੇ ਕੰਮ
ਮੈਂ ਕਿਹਾ ਲੈ ਕੰਮ ਸਾਰਾ ਸਾਰਾ ਹੀ ਪਿਆ ਸੀ, ਭਾਂਡੇ ਪਏ ਸੀ ਮਾਂਜਣ ਵਾਲੇ।
ਫੇਰ ਕੰਮ ਕੁੰਮ ਕਰਕੇ ਨਾ ਪੈ ਗਈ ਹੋਵੇ, ਐ ਤਾਂ ਛੱਡ ਕੇ ਪੈਂਦੀ ਨੀ।
ਤੇ ਮੈਂ ਕਿਹਾ ਲੈ ਅੱਜ ਸੱਸ ਹੈ ਹੀ ਨਹੀਂ, ਮੈਂ ਕਿਹਾ ਲੈ ਕੁੜੇ ਤਾਂ ਸੁੱਤੀ ਕੂਕ ਪਈ ਐ।
ਨਾ ਊਂ ਤਾਂ ਨੀ ਪੈਂਦੀ ਹੈਗੀ ਉਹ ਤਾਂ ਕੰਮ ਛੱਡ ਕੇ ਤਾਂ ਪੈਂਦੀ ਨੀ ਗੀ।
ਤੇ ਪਈ ਸੀ ਭੈਣੇ ਉਹ ਤਾਂ, ਕਿੰਨਾ ਚਿਰ ਮੈਂ ਬੈਠੀ ਰਹੀ।
ਚੱਲ ਪੈ ਗਈ ਹੋਊਗੀ, ਕਈ ਵਾਰੀ ਥਕੇਵਾਂ ਵੀ ਹੋ ਜਾਂਦਾ ਜਵਾਕ ਨੂੰ, ਐ ਹੋ ਗਿਆ ਹੋਊਗਾ,
ਹਾਂ, ਕੰਮ ਸਾਰਾ ਪਿਆ ਸੰਭਰਨ ਵਾਲਾ, ਪੋਚੇ ਲਾਉਣ ਵਾਲੇ ਪਏ।
ਕੁਛ ਦੁਖਣ ਲੱਗ ਗਿਆ ਹੋਊਗਾ ਤਾਂ ਪੈ ਗਈ ਹੋਊਗੀ ਭਾਈ।
ਪਤਾ ਨੀ ਬਨ ਕਰਦੀਆਂ ਵੀ ਨੀ ਹੁੰਦੀਆਂ ਤਾਂ ਉਹੀ ਗੱਲ ਆ, ਟਾਲਮ ਟੋਲੇ ਕਰ।
ਨਾ ਭੈਣੇ, ਸਾਡੀ ਤਾਂ ਨੀ ਖੈਰ ਐਂ ਕਰਦੀ ਹੈਗੀ, ਸਾਡੀ ਤਾਂ ਕਰਦੀ ਆ, ਵਧੀਆ ਕਰਦੀ ਆ।
ਤੇ ਫਿਰ ਮੈਂ ਬੈਠੀ ਰਹੀ ਹੁਣ ਤਾਂ ਕਿੰਨਾ ਚਿਰ, ਤੇ ਫਿਰ ਮੈਂ ਮੁੜ ਗਈ।
ਹੂੰ। ਫੇਰ ਚਾਹ ਪਾਣੀ ਪਿਆ ਤਾ ਸੀਗਾ?
ਚਾਹ ਕਹਿੰਦੀ ਸੀ, ਕਹਿੰਦੀ ਕਿ ਭਾਈ ਤਾਈ ਚਾਹ ਬਣਾ ਲੈਣੇ। ਮੈਂ ਕਿਹਾ ਕੰਮ ਤਾਂ ਸਾਰਾ ਪਿਆ, ਮੈਂ ਕਿਹਾ ਤੇਰਾ ਕਰਨ ਵਾਲਾ।
ਫਿਰ ਐਂ ਦੱਸਿਆ ਨੀ ਤੈਨੂੰ ਕਾਰਨ ਵੀ ਮੈਂ ਪਈ ਕਾਹਤੋਂ ਆ?
ਕਹਿੰਦੀ ਮੇਰਾ ਆਹ ਦੁਖਦਾ, ਆਹ ਦੁਖਦਾ, ਕਹਿੰਦੀ ਮੈਂ ਥੱਕ ਜਾਂਦੀ ਆ।
ਨਾ ਭਾਈ, ਮੈਂ ਤਾਂ ਕਹੀ ਤਾਂ ਕੋਈ ਗੱਲ ਨਹੀਂ ਗਿਆ ਕੇ ਹੁਣ ਮੈਨੂੰ ਵਧੀਆ ਚਾਹ ਪਾਣੀ ਦਿੱਤਾ ਹੈਗਾ, ਕਦੋਂ ਦੀ ਮੈਂ ਆਈ ਆਂ।
ਹਮ, ਕੰਮ ਸਾਰਾ ਪਿਆ ਸੀ ਉਦੋਂ ਫਿਰ ਮੈਂ ਆਖਿਆ।
ਹੂੰ। ਕੰਮ ਕਰੀ ਬੈਠੀ ਤੇ ਮੇਰੇ ਆਉਂਦੀ ਨੂੰ ਤਾਂ ਸਾਰੇ ਕੰਮ ਕਰੀ ਬੈਠੀ ਤੀ।
ਤੇ ਭਾਂਡੇ ਭੁੰਡੇ ਖਿਲਰੇ ਪਏ ਸੀਗੇ, ਪੋਚੇ ਪੂਚੇ ਜਿਹੇ ਲਾਉਣ ਵਾਲੇ।
ਫਿਰ ਆਏ ਤਾਂ ਤੂੰ ਸੁਨੇਹਾ ਤੂੰ ਸੁਨੇਹਾ ਆ ਗਈ ਹੋਵੇਂਗੀ, ਉਦੋਂ ਪਏ ਹੋਣਗੇ ਕੰਮ ਫੇਰ।
ਤੇ ਹਾਂ, ਮੈਂ ਆਖਿਆ ਮੈਂ ਚੱਲ, ਮੈਂ ਕਿਹਾ ਕੇਰਾ ਇੱਕ ਗੇੜਾ ਕੱਢਿਆ ਵਾ, ਮੈਂ ਕਿਹਾ ਮੈਂ ਤੇ ਫੇਰ ਮੈਂ ਕਿਹਾ ਪਾਉਂਗੀ ਘੰਟਾ, ਮੈਂ ਕਿਹਾ ਮੈਂ।
ਹੂੰ। ਨਾ ਮੈਨੂੰ ਤਾਂ ਨੀ ਭਾਈ ਕਦੇ ਕੰਮਾਂ ਕੁੰਮਾਂ ਨੂੰ ਮੈਂ ਕਿਹਾ ਹੈਗਾ, ਕਰ ਲੈਂਦੀ ਆਪੇ ਕਰੀ ਜਾਂਦੀ ਹੈਗੀ। ਹੁਣ ਆਹ ਜਵਾਕ ਵੀ ਇੱਕ ਜਾਣਾ ਸਾਂਭਣਾ ਪੈਂਦਾ ਹੈਗਾ, ਨਹੀਂ ਵਿੱਚ ਇਹ ਹੱਥ ਕਰੋਲੇ ਮਾਰੀ ਜਾਂਦਾ ਹੈਗਾ ਫੇਰ।
ਹਾਂ, ਤੇ ਫੇਰ ਮੈਂ ਵਗ ਗਈ ਭੈਣੇ। ਚੱਲ ਖਾ ਲਓ ਫੇਰ ਹੁਣ ਦਾਦੀ ਪੋਤਾ ਸੇਬ।
ਖਾ ਲਾ ਤੂੰ ਵੀ, ਲੈ ਫਾੜੀ ਲੈ ਲਾ, ਲੈ ਲੈ ਲੈ
ਨਾ ਨਾ, ਮੇਰੇ ਤਾਂ ਜਾੜਾਂ ਨਹੀਂ ਹੈਗੀ, ਮੇਰੇ ਤੋਂ ਕਿਹੜਾ ਚੱਬੇ ਜਾਂਦੇ ਇਹ।
ਲੈ ਲਾ ਖਾ ਲਾ।
ਜਾੜਾਂ ਤੋਂ ਬਿਨਾਂ ਤਾਂ ਖਾਦੇ ਨੀ ਜਾਂਦੇ ਗੇ।
ਜਾਣਾ ਤੋਂ ਬਿਨਾਂ ਤਾਂ ਖੈਰ ਖਾਦੇ ਨੀ ਜਾਂਦੇ।
ਹਾਂ, ਕੋਈ ਜਾੜਾਂ ਨੀ, ਦੰਦ ਨੀ ਦੇਖ।
ਹੂੰ, ਬਹਿ ਜਾ, ਕੋਈ ਨਾ ਚਾਹ ਮੰਗਾ ਦਿੰਨੀ ਆ ਤੈਨੂੰ।
ਤੇ ਚਾਹ ਤਾਂ ਬਸ, ਚਾਹ ਨੀ ਪੀਂਦੀ।
ਉਹ ਦੁਖਣ ਲੱਗ ਗਿਆ ਹੋਊਗਾ ਕੁਛ ਤਾਂ ਪੈ ਗਈ ਹੋਊ, ਤਾਂ ਖੈਰ ਸਾਡੀ ਬਹੂ ਤਾਂ ਸਿਆਣੀ ਆ ਭਾਈ, ਤੁਹਾਡੀਆਂ ਬਹੂਆਂ ਵਰਗੀ ਤਾਂ ਨਹੀਂ ਹੈਗੀ।
ਹਾਂ, ਹੋਰ ਮੈਂ ਕਿਹਾ ਜਾਂਦੀ ਆ ਚੱਲ, ਹੁਣ ਆ ਗਈ ਮੈਂ, ਦਿਨ ਨਿਕਲ ਜੂ ਇੰਨੇ ਨਾਲ ਸਾਰਾ।
ਹੂੰ।
ਨੂੰਹ ਸੱਸ ਜਮਾ ਹੋਇਆ, ਸੱਸ ਨੀ ਪੈਰ ਤੇ ਪਾਣੀ ਪੈਣ ਦਿੰਦੀ। ਕਹਿੰਦੀ ਸਾਡਾ ਤਾਂ ਬਹੁਤ ਕੰਮ ਵਧੀਆ ਕਰਦੀ ਐ। ਲੈ ਕਰਦੀ ਐ। ਇਹਨਾਂ ਨੂੰ ਆਏ ਵੀ ਇਸ ਨੂੰਹ ਸੱਸ ਕੇ ਲੜਨਾ ਪਈਏ।
ਨੀ ਕਿਰਨਾ,
ਹਾਂ ਮੈਂ ਕੀ ਹੈ?
ਕੀ ਕਰੀ ਜਾਂਦੀ ਸੀ? ਦੇਖੀ ਮੈਂ ਆਹ ਰੀਲਾਂ ਦੀਆਂ ਰਲ ਜਾਣਗੀਆਂ ਰੀਲਾਂ ਇਹਨਾਂ ਚੋਂ ਤਾਂ ਹਨਾ। ਹੱਥ ਕਿੰਨੀਆਂ ਰੀਲਾਂ ਪਈਆਂ।
ਹਾਂ ਤਾਂ ਰਲ ਹੀ ਗਈਆਂ ਨਾਲ।
ਹਨਾ, ਆਹ ਤਾਂ ਰਲ ਗਈਆਂ, ਆਹ ਦੋ ਆਹ ਆਹ ਦੋ ਰੀਲਾਂ ਨਾਲ ਸਿਉਣਾ ਰਲ ਗਈਆਂ ਤਾਂ ਵਧੀਆ ਹਨਾ।
ਹੂੰ। ਬਸ ਇਹਦੇ ਨਾਲ ਬਣ ਜੂਗਾ ਤਾਂ।
ਮੈਂ ਤੈਨੂੰ ਇੱਕ ਗੱਲ ਪੁੱਛਾਂ? ਮੈਂ ਤੈਨੂੰ ਕਈ ਦਿਨਾਂ ਦੀ ਦੇਖੀ ਜਾਂਦੀ ਹਾਂ, ਹੁਣ ਦੋ ਤਿੰਨ ਦਿਨਾਂ ਦੀ ਦੇਖੀ ਜਾਂਦੀ ਹਾਂ।
ਹਾਂ ਕੀ ਆ?
ਜਿੱਦੇ ਦੀ ਮੈਂ ਮੰਡੀ ਗਈ ਹਾਂ, ਅਸਲ ਤੈਨੂੰ ਮੈਂ ਉੱਦੇ ਦੀ ਦੇਖੀ ਜਾਂਦੀ।
ਹਾਂ। ਹਾਂ।
ਤੂੰ ਚੁੱਪ ਚੁੱਪ ਜੇ ਫਿਰਦੀ ਆਂ, ਚੱਜ ਨਾਲ ਬੋਲਦੀ ਜੀ ਨਹੀਂ। ਮੈਂ ਕਾਹਤੋਂ ਨਹੀਂ ਬੋਲਦੀ ਹੈਗੀ?
ਕਿਉਂ ਬੋਲਦੀ ਤਾਂ ਜਾਂਦੀ ਆ, ਹੋਰ ਕਿਉਂ ਬੋਲਦੇ ਹੁੰਦੇ ਆ?
ਇੰਨਾ ਉਹ ਗੱਲ ਨਹੀਂ ਰਹੀ ਤੇਰੀ, ਅੱਗੇ ਵਾਲੀ ਗੱਲ ਨਹੀਂ।
ਹਾਂ। ਮੈਨੂੰ ਤਾਂ ਕੀ ਹੋਣਾ, ਮੈਨੂੰ ਤਾਂ ਕੁਛ ਨਹੀਂ ਹੋਇਆ ਹੈਗਾ।
ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਤੇਰਾ ਬਦਲਾਅ ਜਿਹਾ ਲੱਗਦਾ ਆਇਆ ਪਿਆ।
ਹੂੰ।
ਹੂੰ।
ਨਾ ਮੈਂ ਬਦਲਾਵ ਤਾਂ ਕੁਛ ਨਹੀਂ, ਵਧੀਆ ਤਾਂ ਮੈਂ ਬੋਲਦੀ ਹੈਗੀ।
ਫਿਰ ਤੂੰ ਬੋਲਦੀ ਕਿਉਂ ਨਹੀਂ? ਗੱਲ ਕੀ ਹੈਗੀ? ਚੁੱਪ ਚੁੱਪ ਜੇ ਬੋਲਦੀ, ਅੱਗੇ ਕਿੰਨਾ ਹੱਸਦੀ ਸੀ, ਕਿੰਨਾ ਤੇ ਕਿ ਜਿਵੇਂ ਆਪਾਂ ਨੂੰ ਕਿਸੇ ਦੀ ਨਜ਼ਰ ਹੀ ਲੱਗ ਗਈ ਹੁੰਦੀ ਹੈਗੀ।
ਕੋਈ ਗੱਲ ਨਹੀਂ ਹੈਗੀ।
ਹੈਂ, ਕਿੰਨਾ ਹੱਸਦੀ, ਇੰਨਾ ਹੱਸੀ ਜਾਂਦੀ, ਤੇ ਹੁਣ ਤਾਂ ਤੂੰ ਬੋਲਦੀ ਨੀ, ਚੁੱਪ ਕਰਕੇ ਕੰਮ ਕਰਦੀ ਤੁਰੀ ਫਿਰਦੀ ਹੈਗੀ।
ਨਾ ਵੀ ਨਜ਼ਰ ਤਾਂ ਕਾਹਦੀ ਲੱਗਣੀ ਹੈਗੀ। ਬਸ ਮੈਂ ਉਹ ਹੀ ਨਹੀਂ ਬੋਲਦੀ ਹੈਗੀ ਬਸ।
ਕਿ ਮੇਰੇ ਮਗਰੋਂ ਕੋਈ ਆਈ ਸੀਗੀ?
ਨਾ ਤਾਈ ਤਾਂ ਆਈ ਸੀਗੀ।
ਫਿਰ ਤਾਈ ਕੁਛ ਕਹਿੰਦੀ ਹੋਊਗੀ।
ਨਾ ਕੁਛ ਨਹੀਂ ਕਿਹਾ ਹੈਗਾ ਉਹਨੇ ਤਾਂ।
ਸਹੁੰ ਖਾ ਮੇਰੀ, ਸਹੁੰ ਖਾ।
ਲੈ ਮੈਂ ਕੁਛ ਕਿਹਾ ਹੀ ਨਹੀਂ ਹੈਗਾ ਉਹਨੇ ਜਦੋਂ ਜੇ ਕਿਹਾ ਹੁੰਦਾ ਫੇਰ ਹੀ ਕਹਿੰਦੀ।
ਕਹਿਆ ਹੋਊ ਕੁਛ ਫਿਰ ਤੂੰ ਮੈਨੂੰ ਮੈਨੂੰ ਬਦਲਾਅ ਲੱਗਦਾ ਤੇਰਾ, ਮੈਨੂੰ ਲੱਗਦਾ ਬਦਲਾ। ਮੈਂ ਵੀ ਦੱਸੂ ਤੈਨੂੰ ਗੱਲ ਫਿਰ ਕੋਈ, ਤੇ ਤੂੰ ਦੱਸ ਕਹਿ ਕੇ ਗਈ ਹੋ ਤੈਨੂੰ ਕੋਈ ਗੱਲ ਕੀ ਆ, ਪਤਾ ਨਹੀਂ ਹੁੰਦਾ ਅੱਜ ਕੱਲ ਤੈਨੂੰ ਮੈਂ ਦੱਸਦੀ ਆ, ਸ਼ਰੀਕ ਲਾਵੇ ਲੀਕ, ਅਗਲਾ ਰਾਜੀ ਨਹੀਂ।
ਉਹਨੇ ਵੀ ਹੋਰ ਹੋਰ ਤਾਂ। ਹਾਂ। ਹਮ,
ਉਹਦੀਆਂ ਨੂੰਹਾਂ, ਮੈਂ ਤੈਨੂੰ ਊਂ ਗੱਲ ਕਰਦੀ ਆ, ਉਹਦੀਆਂ ਨੂੰਹਾਂ ਨਹੀਂ ਉਹਨੂੰ ਬੁਲਾਉਂਦੀਆਂ।
ਅੱਛਾ।
ਹੈਂ, ਉਹਨਾਂ ਦੇ ਕਿੰਨਾ ਕੁਛ ਕਰਦੀਆਂ ਨੇ।
ਮੈਨੂੰ ਵੀ ਪਤਾ ਹੀ ਆ ਹਾਂ ਨਾ ਤਾਂ।
ਹੈਂ, ਦੱਸਦੀ ਆ ਆਪਣੇ ਆ ਕੇ ਗੱਲਾਂ ਤੇ ਆ- ਕਈ ਵਾਰੀ ਅੱਜ ਕੱਲ੍ਹ ਇਹੋ ਜਿਹੀ ਨੇ, ਅਗਲਾ ਕਹਿੰਦਾ ਇਹਨਾਂ ਦੇ ਵੀ ਪਟਕ ਪਾ ਦੀ।
ਹਮ।
ਮੈਨੂੰ ਤਾਂ ਉਹਦੇ ਦਾ ਮੇਰੇ ਤਾਂ ਦਿਲ 'ਚ ਗੱਲ ਵੱਜੀ ਜਾਂਦੀ ਹੈ। ਮੈਂ ਆਖਿਆ ਇਹ ਬੋਲਦੀ ਕਿਉਂ ਨਹੀਂ, ਚੁੱਪ ਕਰੀ ਜੇ ਤੁਰੀ ਫਿਰਦੀ ਹੈਗੀ, ਅੱਗੇ ਇੰਨਾ ਹੱਸਦੀ ਧੂਸਦੀ। ਦੱਸ ਗੱਲ ਸੱਚੀ ਦੱਸ ਦੇ ਮੈਨੂੰ।
ਹੁਣ ਤਾਂ ਮੈਂ ਕੀ ਆ, ਸੱਚੀ ਤਾਂ ਆਹ ਗੱਲ ਹੈਗੀ, ਹੋਰ ਤਾਂ ਮੈਨੂੰ ਉਹਨੇ ਕੁਛ ਨਹੀਂ ਕਿਹਾ ਹੈਗਾ।
ਹੂੰ। ਹੂੰ।
ਮੈਨੂੰ ਤਾਂ ਉਹਨੇ ਤੇਰੇ ਬਾਰੇ ਕਿਹਾ ਸੀਗਾ।
ਕੀ ਕਹਿੰਦੀ ਤੀ ਮੇਰੇ ਬਾਰੇ?
ਹਾਂ। ਮੈਨੂੰ ਕਹਿੰਦੀ ਆ ਕਿ ਤੇਰੀ ਮੰਮੀ ਕਹਿੰਦੀ ਤੇਰੇ ਨਾਲ ਕੰਮ ਨਹੀਂ ਕਰਾਉਂਦੀ ਹੈਗੀ, ਕਹਿੰਦੀ ਹਨਾ ਸਾਰਾ ਦਿਨ ਕਹਿੰਦੀ ਐਂ ਤੁਰੀ ਫਿਰਦੀ ਆ।
ਹੂੰ।
ਮੈਂ ਕਿਹਾ ਮੰਮੀ ਉਹਦਾ ਵੀ ਦੁਖਦਾ ਰਹਿੰਦਾ ਰਹਿੰਦਾ, ਮੈਂ ਕਿਹਾ ਮੰਮੀ ਦਾ ਤੇ ਉਹ ਮੈਂ ਕਿਹਾ ਜਿੰਨਾ ਹੁੰਦਾ ਸਾਥ ਨਹੀਂ ਕਰਾਈ ਜਾਂਦੀ ਆ, ਮੈਂ ਕਿਹਾ ਮੇਰੇ ਨਾਲ ਸਾਰੀ ਕਰਾਉਂਦੀ ਆ, ਮੈਂ ਕਿਹਾ ਨਾਲੇ ਮੈਂ ਕਿਹਾ ਉਹ ਮੁੰਡੇ ਨੂੰ ਸੰਭਾਲਦੀ ਹੈਗੀ, ਮੈਂ ਕਿਹਾ।
ਹੂੰ। ਜਵਾਕ ਸਾਹਮਣਾ ਸੌਖਾ ਕਾ?
ਫਿਰ ਉਹੀ ਤਾਂ ਗੱਲ ਹੋਈ ਤਾਂ ਮੈਂ ਕਿਹਾ ਸੀਗਾ ਉਹਨੂੰ। ਮੈਂ ਕਿਹਾ ਨਾਲ ਤਾਂ ਮੈਂ ਕਿਹਾ ਜਵਾਕ ਨੂੰ ਸੰਭਾਲਦੀ ਆ, ਮੈਂ ਕਿਹਾ ਕੰਮ ਕਰਾਉਂਦੀ ਆ ਮੇਰੇ ਨਾਲ, ਮੈਂ ਕਿਹਾ।
ਫਿਰ ਤੂੰ ਤੇ ਤੂੰ ਦਿਲ ਤੇ ਕੀ ਲਾ ਲਈ ਫਿਰ ਗੱਲ ਇਹ?
ਦਿਲ ਤੇ ਤਾਂ ਹੀ ਮੈਂ ਕੁਛ ਨੀ ਲਾਇਆ ਹੈਗਾ। ਮੈਂ ਕਿਹਾ ਦੇਖੀ, ਮੈਂ ਕਿਹਾ ਕਿਵੇਂ ਕਹਿ ਕੇ ਗਈ ਹੈ, ਮੈਂ ਕਿਹਾ ਮੈਨੂੰ ਸਾਰਾ ਦਿਨ ਮੈਂ ਕਿਹਾ ਮੰਮੀ ਕਰਾਉਂਦੀ ਆ ਕੰਮ, ਮੈਂ ਕਿਹਾ ਮੇਰੇ ਨਾਲ।
ਫਿਰ ਹੈ ਪਾਟਕ ਪਾਉਂਦੀਆਂ।
ਮੈਨੂੰ ਤਾਂ ਫਿਰ ਉਹੀ ਤਾਂ ਗੱਲ ਹੈ ਵੀ।
ਅਸਰ ਪਿਆ ਨਾ ਗੱਲ ਦਾ ਤੇਰੇ, ਅਸਰ ਵੀ ਪੈ ਗਿਆ ਤੇਰੇ ਸ- ਸਰੀਰ ਤੇ ਗੱਲ ਦਾ।
ਮੇਰੇ ਤੇ ਲੱਗੀ ਹੋਈ, ਮੈਂ ਕਿਹੜਾ ਫਿਰ ਤੈਨੂੰ ਕਹਿੰਦੀ ਸੀ ਕਾਸੇ ਨੂੰ, ਮੈਂ ਤੈਨੂੰ ਕੁਛ ਨੀ।
ਹੂੰ। ਕਹਿੰਦੀ ਤਾਂ ਹੈ ਨੀ, ਪਰ ਬਦਲਾਅ ਤਾਂ ਆ ਗਿਆ ਤੇਰਾ, ਸ- ਬਦਲ ਗਈ, ਚੁੱਪ ਚੁੱਪ ਰਹਿਣੀ ਆ, ਅੱਗੇ ਨਾ ਹੱਸਦੀ ਸੀ। ਗੱਲ ਉਹ ਤੈਨੂੰ ਵੀ ਕਹਿ ਕੇ ਗਈ, ਇੱਕ ਦਿਨ ਮੇਰੇ ਕੋਲੇ ਵੀ ਆਈ, ਤੂੰ ਕਰਦੀ ਫਿਰਦੀ ਸੀ ਕੰਮ, ਕੋਠੇ ਤੇ ਝਾੜੂ ਪੋਚਾ ਲੱਗ ਗਈ, ਕਹਿੰਦੀ ਮੈਂ ਝਾੜੂ ਲਾਇਆ, ਮੈਂ ਕਈ ਦਿਨ ਹੋ ਗਏ ਕੋਠੇ ਤੇ ਝਾੜੂ ਲਾ ਵੀ।
ਹੂੰ।
ਉਹ ਮੇਰੇ ਕੋਲੇ ਆ ਗਈ ਵੀ ਇੱਕ ਦਿਨ ਕਹਿ ਕੇ ਗਈ ਆ, ਜਿੱਦੇ ਮੈਂ ਮੰਡੀੋਂ ਆਈ ਆ ਹਨਾ, ਗਈ ਸੀਗੀ ਮੰਡੀੋਂ ਆ ਕੇ ਮੈਂ ਆਖਿਆ ਮੁੰਡੇ ਨੂੰ ਸੇਬ ਚੀਰ ਕੇ ਦੇਣਾ ਚੱਲ।
ਹੂੰ। ਹੂੰ। ਹੂੰ।
ਤੂੰ ਕਹਿੰਦੀ ਮੰਮੀ ਮੈਂ ਕੋਠੇ ਤੇ ਆ ਕੇ ਝਾੜੂ ਲਾਇਆ ਆਉਂਦੀ।
ਹੂੰ।
ਤੇ ਮੈਨੂੰ ਇਹ ਆਖਿਆ ਸੀਗਾ।
ਹਾਂ ਕਿਹਾ ਸੀਗਾ।
ਤੇ ਕਹਿੰਦੀ ਮੈਂ ਝਾੜੂ ਲਾਇਆ ਮੈਂ ਕੋਠੇ ਤੇ, ਜੇ ਮੈਥੋਂ ਪੋਚਾ ਲੱਗਾ ਮੈਂ ਪੋਚਾ ਵੀ ਲਾਇਆ। ਮੈਂ ਕਿਹਾ ਚੱਲ ਤੂੰ ਲਾਇਆ, ਤੇ ਮੈਂ ਚੱਲ ਮੁੰਡੇ ਨੂੰ ਮੈਂ ਕਿਹਾ ਸੇਬ ਦੇ ਦੇਣੇ ਚੀਰ ਕੇ, ਚੱਲ ਬਿੰਦ ਝੱਟ ਬਿਰਜੂਗਾ ਜਵਾਕ ਨਾਲ ਖਾ ਲੂਗਾ।
ਹੂੰ। ਹਾਂ।
ਤੇ ਮੇਰੇ ਕੋਲੇ ਆ ਗਈ ਤੇ ਮੈਨੂੰ ਕਹਿੰਦੀ ਤੇਰੀ ਨੂੰਹ ਕਿੱਧਰ ਗਈ ਹੈਗੀ?
ਹੂੰ
ਮੈਂ ਆਖਿਆ ਉਹ ਤਾਂ ਮੈਂ ਕਿਹਾ ਕੋਠੇ ਤੇ ਝਾੜੂ ਜਿਹਾ ਲਾਉਣ ਗਈ ਹੈਗੀ।
ਹੂੰ,
ਕਹਿੰਦੀ ਭੈਣੇ ਮੈਂ ਆਈ, ਕਹਿੰਦੀ ਤੇਰੇ ਮਗਰੋਂ ਤੂੰ ਦਵਾਈ ਲੈਣ ਗਈ ਤੀ?
ਅੱਛਾ।
ਮੈਂ ਕਿਹਾ ਹਾਂ। ਕਹਿੰਦੀ ਮੈਂ ਆਈ ਤੀ। ਮੈਂ ਕਿਹਾ ਅੱਛਾ। ਕਹਿੰਦੀ ਤੈਨੂੰ ਤਾਂ ਸਾਰੇ ਕੰਮ ਪਏ ਵਿਹੜੇ 'ਚ, ਭਾਂਡੇ ਖਿਲਰੇ ਪਏ, ਝਾੜੂ ਲਾਉਣ ਵਾਲਾ ਪਿਆ। ਕਹਿੰਦੀ ਮੈਂ ਉਹਨਾਂ ਸੁੱਤੀ ਕੂਕ ਪਈ ਜਦ ਮੈਂ ਆਈ।
ਦੇਖ ਲੈ।
ਤੂੰ ਸੁੱਤੀ ਕੂਕ ਪਈ ਤੀਗੀ?
ਮੈਂ ਤਾਂ ਉਹਦੇ ਸੁੱਤੀ ਨਹੀਂ ਹੈਗੀ, ਮੈਂ ਕਿੱਥੋਂ ਸੌਂ ਗਈ ਸੀਗੀ?
ਮੈਂ ਆਖਿਆ, ਮੈਂ ਕਿਹਾ ਨਾ ਇਹੋ ਜਿਹੀ ਗੱਲ ਤਾਂ ਹੈ ਨੀ, ਕੰਮ ਛੱਡ ਕੇ ਪੈ ਜੂਗੀ ਉਹ।
ਹਾਂ।
ਕੰਮ ਤਾਂ ਮੈਂ ਕਿਹਾ ਉਹ ਕਰਕੇ ਹੀ ਪਊਗੀ, ਚੱਲ ਤੇਰੀ ਮੰਨਦੀ ਆ। ਉਹ ਕਹਿੰਦੀ ਨਾ ਭੈਣੇ ਪਈ ਤੀ, ਮੈਂ ਤਾਂ ਮੰਨਣ ਮੰਨੇ ਨਾ ਗੱਲ ਨੂੰ। ਮੈਂ ਆਖਿਆ ਚੱਲ ਕੋਈ ਨੀ ਤੇਰੀ ਮੰਨਦੇ, ਮੈਂ ਪਈ ਤੀ। ਫਿਰ ਉਹਦਾ ਦੁੱਖ ਦੇਣ ਲੱਗ ਗਿਆ ਹੋਣਾ ਕੁਛ, ਤਾਂ ਪੈ ਗਈ ਹੋਊਗੀ।
ਅਬੇ ਤੇਰੇ ਹੁੰਦੇ ਕਿਹੜਾ ਮੈਂ ਪੈਂਦੀ ਨਹੀਂ ਹੈਗੀ? ਜੇ ਮੇਰਾ ਕੁਛ ਦੁਖਦਾ ਹੁੰਦਾ ਮੈਂ ਪੈ ਹੀ ਜਾਂਦੀ ਹੈਗੀ।
ਫੇਰ
ਮੈਂ ਸਾਰਾ ਕੰਮ ਕਰਕੇ ਮੈਂ ਤਾਂ ਉਹਦੇ ਸੁੱਤੀ ਨਹੀਂ ਹੈਗੀ ਸਮਾਂ ਦੀ।
ਉਹ ਤਾਂ ਬਲਾ ਚੁਗਲੀਆਂ ਕਰਕੇ ਗਈ, ਤੈਨੂੰ ਐਂ ਬੋਲਦੀ ਐ, ਤੈਨੂੰ ਤੇਰੀ ਨੂੰਹ ਐਂ ਬੋਲਦੀ ਐ, ਤੈਨੂੰ ਐਂ ਬੋਲਦੀ ਐ ਤੇ ਕੰਮ ਨਹੀਂ ਕਰਦੀ, ਤੂੰ ਸਾਰਾ ਦਿਨ ਮੂਹਰੇ ਮੂਹਰੇ ਕਰਦੀ ਤੁਰੀ ਫਿਰਦੀ ਆਂਗੀ। ਤੇ ਮੈਨੂੰ ਤਾਂ ਇੰਨਾ ਕੁਛ ਕਹਿ ਕੇ ਗਈ, ਮੈਂ ਤਾਂ ਅਸਰ ਨਹੀਂ ਕਰਿਆ ਗੱਲ ਦਾ। ਮੈਂ ਤਾਂ ਮੈਂ ਕਿਹਾ ਮੈਨੂੰ ਤਾਂ ਪਤਾ ਹੈਗਾ ਅੱਜ ਕੱਲ ਤੈਨੂੰ ਪਤਾ ਸਰੀਕ ਤਾਂ ਮਿੱਟੀ ਦਾ ਮਾਣ ਨਹੀਂ ਹੁੰਦਾ। ਹੈਂ ਫੇਰ ਤੇ ਆਪਦੀਆਂ ਤਾਂ ਅਹ, ਆਪਦੀਆਂ ਨੂੰਹਾਂ ਨਾਲ ਤਾਂ ਉਹਦੀ ਬਣਦੀ ਨਹੀਂ, ਤੇ ਹੁਣ ਆਪਣਾ ਵੀ ਫਰਕ ਪਾਉਂਦੀ ਹੈਗੀ।
ਉਹੀ ਤਾਂ ਹੈਗਾ ਵਾ ਫਿਰ। ਦੇਖ ਲੈ ਕਿੰਨੀਆਂ ਚੁਗਲੀਆਂ ਲਾ ਕੇ ਗਈ ਆ। ਤੇਰੇ ਕੋਲੇ ਕੀ ਕਹਿ ਕੇ ਗਈ ਆ, ਮੇਰੇ ਕੋਲੇ ਕੀ ਕਹਿ ਕੇ ਗਈ ਆ ਲੈ। ਹਾਂ।
ਹੈਂ ਤੇ ਮੈਂ ਤਾਂ ਚੁੱਪ ਕਰ ਗਈ ਸੁਣ ਕੇ ਗੱਲ, ਮੈਂ ਕਿਹਾ ਆਪਾਂ ਕੀ ਅਸਰ ਕਰਨਾ, ਤੂੰ ਦਿਲ ਤੇ ਲਾਈ ਬੈਠੀਆਂ ਗੱਲਾਂ ਨੂੰ।
ਦਿਲ ਤੇ ਤਾਂ ਮੈਂ ਕੀ ਲਾਉਣਾ ਸੀਗਾ ਫਿਰ? ਮੈਂ ਤਾਂ ਉਹੀ ਚੁੱਪ ਚਾਪ ਹੀ ਰਹਿੰਦੀ ਸੀਗੀ ਮੈਂ ਕਿਹਾ।
ਤੇ ਮੈਂ ਤਾਂ ਮੇਰੀ ਸੁਣ ਗੱਲ ਹੁਣ, ਉਹ ਆਉਂਦੀ ਆ ਆਪਣੇ ਦ- ਦੋ ਦੋ ਗੇੜੇ ਤਾਂ ਰੋਜ਼ ਮਾਰਦੀ ਆ, ਉਹ ਦੋ ਦੇ ਵੀ ਤਿੰਨ ਮਾਰ ਦਿੰਦੀ ਆ।
ਹਾਂ। ਮਾਰਦੇ ਹੈਗੇ ਦੋ ਦਿਨ ਤਾਂ, ਹਾਂ।
ਹੈਂ ਆਪਾਂ ਤਾਂ ਉਹਨੂੰ ਐ ਸਮਝਦੇ ਹਾਂ, ਚੱਲ ਭਾਈ ਇਹਦੇ ਨੂੰਹਾਂ ਮਾੜੀਆਂ ਨੇ, ਇਹਦੇ ਨਾਲ ਬਣਾ ਕੇ ਨਹੀਂ ਰੱਖਦੀਆਂ, ਇਹ ਮੈਨੂੰ ਦਿੰਦੀ ਨਹੀਂ, ਦਿੰਦੀਆਂ ਨਹੀਂ ਕੁਛ ਖਾਣ ਨੂੰ, ਕੱਲੀਆਂ ਬਣਾ ਕੇ ਖਾ ਲੈਂਦੀਆਂ ਨੇ, ਐ ਕਹਿ ਦਿੰਦੀ ਹੈਗੀ।
ਹਮ,
ਤੇ ਆਪਾਂ ਤਾਂ ਉਹਦਾ ਤਾਂ ਤਰਸ ਕਰ ਲੈਣ ਵੀ ਚੱਲ ਆ ਜਾਂਦੀ ਆ। ਤੇ ਉਹ ਆਪਣੇ ਘਰੇ ਅੱਗ ਸਿੱਟੀ ਜਾਂਦੀ, ਤੈਨੂੰ ਕੀ ਕਹੇਗੀ, ਮੈਨੂੰ ਕੀ ਕਹੇਗੀ। ਹੈਂ ਆਪਾਂ ਵੀ ਚਾਲ ਬਣਾ ਲਈਏ ਕੋਈ, ਆਪਾਂ ਉਹ ਕੱਢਾਂਗੇ ਉਹਦੀ ਪੋਲ।
ਉਹੀ ਤਾਂ ਗੱਲ ਹੈ ਬਸ।
ਚੰਗਾ
ਕੋਈ ਨੀ, ਫੜਾਂਗੇ ਉਹਨੂੰ ਆਪਾਂ, ਆਉਣ ਦੇ ਹੁਣ ਉਹਨੂੰ ਦੁਬਾਰੇ।
ਚੱਲ ਠੀਕ ਆ ਬਸ ਹੁਣ ਤੇ ਚਾਲ ਬਣਾ ਲਾਂਗੇ ਆਪਾਂ। ਚੱਲ ਠੀਕ ਆ, ਕਰ ਲਾ ਕੰਮ ਆ, ਰੀਲਾਂ ਮੈਂ ਲਾਤੀਆਂ, ਫਿਰ ਆਪਾਂ ਸੂਟ ਕੱਟਾਂਗੇ।
ਚੱਲ ਠੀਕ ਹੈ, ਚੰਗਾ। ਹੋਰ ਕਰਦੀ ਆ।
ਚੱਲ ਠੀਕ।
ਚੰਗਾ।
ਲੜਾਤੀਆਂ ਨਾ, ਐ ਸਵਾਦ ਆਉਂਦਾ ਹੈ ਗੱਲ ਦਾ। ਪਾਤੀ ਨਾ ਅੱਗ, ਐ ਅੱਗ ਪਾਈ ਦੀ ਹੈ। ਨਹੀਂ, ਐ ਅੱਗ ਪਾਈ ਦੀ ਹੈ।
ਦੇਖ ਲੈ ਤੂੰ ਤੜਕੇ ਤੂੰ ਸਾਡੇ ਭਾਂਡੇ ਸੜਤੇ, ਮੇਰੇ ਰੋਟੀ ਵਾਲੇ ਭਾਂਡੇ ਛੱਡੇ ਨੇ ਤਾਂ ਤੜਕੇ।
ਕੁੜੇ ਰਾਣੀ, ਕੀ ਹੋ ਗਿਆ?
ਹੈਂ
ਫਿਰ ਹੁਣ ਧੋਈ ਤੇ ਆਂਦੀ, ਸਾਰੀ ਧੋਂਦੀ ਸੀਗੀ ਹੁਣ ਭਾਂਡੇ ਤਾਂ।
ਨੀ ਭੈਣੇ ਹੋ ਕੀ ਗਿਆ ਗਾ? ਚੰਗੀ ਭਲੀ ਦੀ ਪਤਾ ਨੀ ਤਾਂ ਸਾਡੇ ਤੇ ਕਿਹੜੇ ਕੰਜਰਾਂ ਨੇ ਅੱਗ ਸਿੱਟਤੀ ਘਰੇ।
ਕਿਉਂ, ਕੀ ਹੋ ਗਿਆ? ਲੜਪੀ?
ਕੀ ਹੋ ਗਿਆ? ਚੰਗੀ ਭਲੀ ਤੀਗੀ, ਦੇਖ ਤੇਰੇ ਸਾਹਮਣੇ ਹੱਸਦੀਆਂ ਤੇ ਧੁੱਸਦੀਆਂ ਤੇ ਹੈਂ, ਤੇ ਪਤਾ ਨੀ ਕਿਹਦਾ ਬੇੜਾ ਪੈ ਗਿਆ ਭਾਈ।
ਹਾਂ, ਤੇ ਉਹ ਅੱਜ ਮੈਂ ਆਖਿਆ ਸੀ, ਮੈਂ ਕਿਹਾ ਤੁਹਾਡੀ ਬਹੂ ਆ ਸੁੱਤੀ ਕੂਕ ਵੀ ਇੱਥੋਂ ਤੇ ਭਾਂਡੇ ਖੰਡੇ ਪਏ ਨੇ। ਤੂੰ ਮੇਰੀ ਗੱਲ ਦੀ ਅਮਲ ਹੀ ਨਹੀਂ ਕਰਦੀ।
ਆਮਲ ਨਾ ਭੈਣੇ, ਅਸੀਂ ਤਾਂ ਇੱਕ ਮਿੱਕ ਰਹਿੰਦੇ ਤੇ ਅਸੀਂ ਤਾਂ ਜਮਾ ਵੀ ਨੀ ਤੀ ਉਹ ਕਰਿਆ ਹੈਗਾ।
ਆ ਜਾ ਚੰਗਾ, ਬੈਠ ਕੇ ਮੰਜੇ ਤੇ ਆ ਜਾ।
ਤੇ ਬ- ਮੰਜੇ ਤੇ ਤਾਂ ਬਹਿ ਜਾਂਦੇ ਆ, ਕੱਪੜੇ ਧੋਣੇ ਤੇਗੇ ਧੋਦੀ ਨੀ ਕੱਪੜੇ ਧੋਈ ਛੱਡੇ ਛੱਡੀ ਬੈਠੀ ਆਂਗੀ।
ਹਾਂ, ਜਾਨੀ ਆ ਮੈਂ ਤਾਂ ਬਾਹਲਾ ਚਿਰ ਨਹੀਂ ਬਹਿੰਦੀ, ਮੈਂ ਥੋੜਾ ਚਿਰ ਹੀ ਬੈਠੂੰਗੀ ਤੇਰੇ ਕੋਲੇ, ਬਾਹਲਾ ਚਿਰ ਨਹੀਂ ਬਹਿੰਦੀ।
ਕਰਦੀਆਂ ਨਹੀਂ ਮਚਲੀਆਂ ਹੁੰਦੀਆਂ, ਕਾਹਨੂੰ ਕਰਦੀਆਂ। ਮੈਂ ਤੈਨੂੰ ਆਖਿਆ ਵੀ ਸੀ ਤੂੰ ਅਮਲ ਨਹੀਂ ਕਰਿਆ ਮੇਰੀ ਗੱਲ ਦਾ।
ਨਹੀਂ ਭੈਣੇ, ਅੱਗੇ ਤਾਂ ਕਰਦੀ ਤੀ ਚੰਗੀ ਭਲੀ। ਗੱਲ ਦਾ ਅਮਲ ਤਾਂ ਚੱਲ ਮੈਂ ਕਰਿਆ ਨੀਗਾ ਉਹ ਅੱਗੇ ਤਾਂ ਭਾਈ ਅੱਜ ਤੱਕ ਤਾਂ ਕਦੇ ਇਹੋ ਜਿਹੀ ਗੱਲ ਹੋਈ ਨਹੀਂ ਵੀ ਇਹਨੇ ਕੰਮ ਨਹੀਂ ਕਦੇ ਕਰਿਆ ਹੈਗਾ।
ਕਰਦੀ ਨਹੀਂ ਅਮਲ।
ਹੁਣ ਹੀ ਪਤਾ ਨਹੀਂ ਇਹਨੂੰ ਤਾਂ ਪੰਜ ਚਾਰ ਦਿਨਾਂ ਦਾ ਕੀ ਹੋਇਆ ਪਿਆਗਾ, ਕਰਦੀ ਨੀ ਗੀ।
ਆ ਪਤਾ ਲੱਗ ਗਿਆ ਨਾ ਉਹੀ ਗੱਲ ਆਈ ਹੈਗਾ।
ਲੈ ਦੇਖ ਲੈ, ਸੜ ਦਿੰਦੀ ਆ ਭਾਂਡੇ ਮੇਰੇ, ਸੜ ਦਿੰਦੀ ਹੈਗੀ ਤੇ ਕੱਪੜੇ ਮੇਰੇ ਸੜ ਦਿੰਦੀ ਹੈਗੀ।
ਹਾਂ, ਚੱਲ ਚੰਗਾ ਭੈਣੇ, ਮੈਂ ਤਾਂ ਜਾਨੀ ਆਂਗੀ। ਤੁਹਾਡੇ ਤੋਂ ਹੀ ਲੜਾਈ ਪਈ ਪਈ ਆ, ਫੇਰ ਆਖੇਂਗੀ ਉਹ ਆ ਗਈ ਆ ਲੜਵਾ ਗਈ।
ਬਹਿ ਜਾਂਦੀ ਹੁਣ, ਬਹਿ ਜਾਂਦੀ, ਤੂੰ ਵੀ ਵਗ ਗਈ ਹੈਂ। ਨਾਲੇ ਮੇਰੇ ਕੱਪੜੇ ਸੜਾ ਤੇ ਧੋਣ ਨੂੰ ਵੀ ਮੈਂ ਧੋ ਲੈਂਦੀ।
ਐ ਨਾ ਆਖੇਂਗੀ ਉਹ ਆਈ ਸੀਗੀ ਤੇ ਲੜਵਾ ਗਈ। ਚਲੋ ਐ ਅੱਗ ਪਾਈ ਦੀ ਹੈਗੀ ਜੋ ਪਾਈ ਗਈ ਨਾ ਅੱਗ।
ਚੱਲ ਵਗ ਜਾ, ਇਹ ਉਦੋਂ ਆ ਗਈ, ਆ ਜਾਂਦੀ ਹੈਗੀ ਫੂਸ ਪਾਉਣ।
ਮਿੰਟਾਂ 'ਚ ਦੀ ਲੜਾਈ ਐ ਲੜਵਾਈ।
ਆ ਜਾ ਨੀ ਕਿਰਨਾ, ਉਰੇ ਆ ਭੱਜ ਕੇ, ਤੈਨੂੰ ਗੱਲ ਦੱਸਾਂ। ਭੱਜ ਗਈ ਨੀ ਹੁਣ ਤਾਂ ਬੈਠੀ ਵੀ ਨਹੀਂ ਹੈਗੀ ਹਨਾ।
ਹਾਂ। ਹਾਂ, ਉਹ ਤਾਂ ਗੱਲ ਹੈ, ਭੱਜ ਗਈ ਹੁਣ ਤਾਂ।
ਆਪਾਂ ਚੰਗਾ ਡਰਾਮਾ ਦਿਖਾਇਆ ਉਹਨੂੰ ਹਨਾ।
ਉਹੀ ਤਾਂ ਗੱਲ ਹੈਗੀ ਹੋਰ।
ਤੇ ਇਹ ਇਸੇ ਨੇ ਪਾਇਆ ਅੱਗ ਤੇ ਫੂਸ, ਇਸੇ ਨੇ ਪਾਇਆ ਗਾ, ਆਪਾਂ ਨੂੰ ਪਤਾ ਲੱਗ ਗਿਆ ਤਾਂ ਅਸੀਂ ਤਾਂ ਖੜੀ ਨਹੀਂ ਹੈਗੇ।
ਇਸੇ ਨੀ ਪਾਈ, ਪਤਾ ਲੱਗ ਗਿਆ ਇਹਨੂੰ। ਹਾਂ।
ਆਪਾਂ ਮੂੰਹ ਤੇ ਕਰਾਂਗੇ, ਚੰਗਾ ਮੂੰਹ ਤੇ ਕਰਾਂਗੇ, ਆਪਾਂ ਦੇਖਾਂਗੇ।
ਮੂੰਹ ਤੇ ਦੇਖਾਂਗੇ ਫਿਰ।
ਹੁਣ ਇਹ ਚੁਗਲੀ, ਇਹਨੂੰ ਜਿਹੜਾ ਬੰਦਾ ਚੁਗਲੀਆਂ ਕਰਦਾ ਉਹਨੂੰ ਆਦਤ ਜ਼ਰੂਰ ਹੁੰਦੀ ਹੈ। ਇਹ ਇਹ ਚੁਗਲੀ ਫਿਰ ਵੀ ਕਰਕੇ ਜਾਊਗੀ।
ਹੂੰ ਹੂੰ।
ਇਹ ਜਾਂ ਮੈਂ ਮੈਂ ਇਕੱਲੀ ਹੋਊਂਗੀ ਜਾਂ ਤੂੰ ਇਕੱਲੀ ਹੋਵੇਂਗੀ, ਉਦੋਂ ਚੁਗਲੀਆਂ ਕਰਕੇ ਇਹਨੂੰ ਫੜਾਂਗੇ ਫਿਰ ਆਪਾਂ ਉਦੋਂ।
ਜਾਊਗੀ ਕਰਕੇ ਤਾਂ ਹੋਰ ਤਾਂ ਹੀ ਹੁੰਦਾ। ਹਾਂ, ਉਹਦੇ ਫੜ ਲਾਂਗੇ।
ਜਦੋਂ ਇਹ ਆਊਗੀ ਇੱਕ ਜਾਣੀ ਪਰੇ ਸਾਪਲ ਜੂਗੀ, ਜਿੱਥੇ ਹੋਊ ਉੱਥੇ ਅੰਦਰੇ ਲੁਕ ਜੂਗੀ।
ਠੀਕ।
ਐਂ ਕਰਾਂਗੇ, ਚੰਗਾ।
ਠੀਕ।
ਫਿਰ ਉਦੋਂ ਫਿਰ ਤੂੰ ਮੈਨੂੰ ਜਦੋਂ ਇਹ ਚੁਗਲੀਆਂ ਕਰੂਗੀ ਫਿਰ ਨਿਕਲਾਂਗੇ ਭੱਜ ਕੇ।
ਠੀਕ।
ਚਾਹੇ ਜੇ ਤਾਂ ਮੇਰੇ ਕੋਲੇ ਕਰੂ ਤਾਂ ਤੂੰ ਨਿਕਲੀ ਵੀ ਆਹ ਦੇਖ ਤਾਈ, ਤੂੰ ਉਹਦੇ ਮੈਨੂੰ ਉਹਦੇ ਵੀ ਮੈਨੂੰ ਅੱਗ ਸਿੱਟ ਕੇ ਗਈ ਸੀਗੀ ਤੇ ਗੱਲਾਂ ਕਹਿ ਕੇ ਗਈ ਮੇਰੀ ਮੰਮੀ ਬਾਰੇ ਹੈਂ ਬੁਰਾ ਭਲਾ। ਤੇ ਜੇ ਮੇਰੇ ਕੋਲੇ ਕਰੂਗੀ ਤਾਂ ਮੈਂ ਕਹੂੰ ਵੀ ਤੂੰ ਸਾਡੀ ਬਹੂ ਬਾਰੇ ਕਹਿ ਕੇ ਗਈ ਸੀਗੀ।
ਠੀਕ ਆ, ਚੰਗਾ।